ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਦਸ਼ਮੇਸ਼ ਤਰਨਾ ਦਲ ਦੇ ਮੁਖੀ ਬਾਬਾ ਮੇਜਰ ਸਿੰਘ ਸੋਢੀ ਬਠਿੰਡਾ ਵਿਖੇ ਅਕਾਲ ਫਿਲਮ ਵੇਖਣ ਦੇ ਲਈ ਪਹੁੰਚੇ ਨੇ ਤੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਸਮੂਹ ਸਿੱਖ ਸੰਗਤਾਂ ਨੂੰ ਵਿਸਾਖੀ ਦੀਆਂ ਵਧਾਈਆਂ ਦਿੱਤੀਆਂ ਨੇ ਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਹੁੰਮ ਹੁਮਾ ਕੇ ਪਹੁੰਚਣ ਦੀ ਵੀ ਅਪੀਲ ਕੀਤੀ ਹੈ। ਤੇ ਦੱਸ ਦਈਏ ਕਿ ਵਿਸਾਖੀ ਮੌਕੇ ਜਿੱਥੇ ਉਹਨਾਂ ਵੱਲੋਂ ਇੱਕ ਸੱਦਾ ਜਿਹੜਾ ਹੈ ਉਹ ਹੁੰਮ ਹੁਮਾ ਕੇ ਸੰਗਤਾਂ ਨੂੰ ਪਹੁੰਚਣ ਦਾ ਦਿੱਤਾ ਗਿਆ ਤੇ ਇਸੇ ਦਰਮਿਆਨ ਉਹਨਾਂ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਅਕਾਲ ਫਿਲਮ ਨੂੰ ਲੈ ਕੇ ਵੀ ਉਸ ਦੀ ਕਾਫੀ ਸ਼ਲਾਘਾ ਕੀਤੀ ਗਈ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸਮੂਹ ਸਿੱਖ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਵਿਸਾਖੀ ਦੇ ਮੌਕੇ ਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਹੁੰਮ ਹੁਮਾ ਕੇ ਪਹੁੰਚਿਆ ਜਾਵੇ ਤੇ ਵੱਡਾ ਇਕੱਠ ਕੀਤਾ ਜਾਵੇ।
ਮੈਂ ਆਪਣੇ ਇਤਿਹਾਸ 'ਚ ਪਹਿਲੀ ਵਾਰੀ ਆਇਆ।
ਜੀ।
ਜਦੋਂ ਇਹਨਾਂ ਨੇ ਉਹਨੂੰ ਬੰਦ ਕਰਤਾ, ਮੈਂ ਤੇ ਉਹ ਸੋਚਿਆ ਵੀ ਲਿਫਟ ਵਾਂਗੂ, ਜਿੱਦਾਂ ਲਿਫਟ ਦੇ ਵਿੱਚ ਬਹਿ ਜਾਈਏ ਤੇ ਬੰਦ ਹੋ ਜਾਂਦਾ।
ਹਾਂਜੀ ਹਾਂਜੀ
ਪਹਿਲਾਂ ਮੈਨੂੰ ਲੱਗਾ ਵੀ ਇੱਥੇ ਸਰੀ- ਅਹ ਘੁਟਨ ਜਿਹੀ ਮਹਿਸੂਸ ਹੋਊਗੀ ਤੇ ਮੈਨੂੰ ਜ਼ਿਆਦਾ ਬਾਹਰ ਜਾਣਾ ਪਊ, ਪਰ ਉਹਨਾਂ ਨੇ ਏਸੀ ਉਸੀ ਚਲਾ ਕੇ ਮਾਹੌਲ ਨੂੰ ਸੈੱਟ ਕਰਤਾ।
ਜੀ।
ਬਾਕੀ ਇਹ ਗੱਲ ਆ ਵੀ ਜੇ ਕੋਈ ਕਮੀ ਪੇਸ਼ੀ ਕਿਸੇ ਨੂੰ ਜਾਪਦੀ ਆ, ਉਹ ਆਪਾਂ ਬਾਹਰ ਬਹਿ ਕੇ ਵੀ ਕਰ ਸਕਦੇ। ਫਿਲਹਾਲ ਇਹ ਜਿਹੜੀ ਫਿਲਮ ਆ, ਇਹ ਵੇਖਣ ਵਾਲੀ ਆ। ਜਿਹੜੀਆਂ ਪੁਰਾਣੀਆਂ ਸਾਡੀਆਂ ਸਦੀਆਂ ਲੰਘੀਆਂ, ਅਠਾਰ੍ਹਵੀਂ ਤੇ ਉੱਨੀਵੀਂ, ਉਹਦੇ ਇਤਿਹਾਸ ਨੂੰ ਇਹ ਦਰਸਾਉਂਦੀ ਫਿਲਮ ਆ। ਜੇ ਕੋਈ ਕਮੀ ਇਹਦੇ 'ਚ ਹੈਗੀ ਆ ਤੇ ਉਹ ਬਹਿ ਕੇ ਗੱਲ ਕਰ ਲੈਣ, ਕਿਉਂਕਿ ਜਿਸ ਤਰ੍ਹਾਂ ਦੀ ਇਹ ਫਿਲਮ ਬਣੀ ਆ, ਇਹਦਾ ਉਹਨਾਂ ਡੀ ਐਂਡ ਨਹੀਂ ਕੀਤਾ। ਇਹਦਾ ਅਗਲਾ ਭਾਗ ਵੀ ਜ਼ਰੂਰ ਬਣਨਾ ਵਾ ਤੇ ਅਗਲੇ ਭਾਗ ਦੇ ਵਿੱਚ ਜਿਹੜੀਆਂ ਕੋਈ ਕਮੀਆਂ ਪੇਸ਼ੀਆਂ ਉਹ ਕੱਢੀਆਂ ਜਾ ਸਕਦੀਆਂ ਵਾ।
ਲੱਗਦਾ ਵੀ ਅੱਜ ਕੱਲ੍ਹ ਦੇ ਨੌਜਵਾਨ ਜਾਂ ਬੱਚਿਆਂ ਨੂੰ ਇਹ ਫਿਲਮਾਂ ਦੇਖਣੀਆਂ ਚਾਹੀਦੀਆਂ ਵੀ ਆਉਣ ਵਾਲੇ ਸਮੇਂ ਦੇ ਵਿੱਚ?
ਮਹਾਰਾਜ ਜੀ, ਹੁਣ ਪ- ਤ- ਗ੍ਰੰਥ ਪੜ੍ਹਦਾ ਕੌਣ ਹੈ? ਕਿਤਾਬਾਂ ਪੜ੍ਹਦੇ ਕੌਣ? ਲੋਕ ਪੜ੍ਹਦੇ ਬੱਚੇ?
ਬਿਲਕੁਲ।
ਤੁਸੀਂ ਵੀ, ਤੁਹਾਡੇ ਵੀ ਘਰਾਂ 'ਚ ਬੱਚੇ ਆ, ਤੁਹਾਡਾ ਬੱਚਾ ਕਦੀ ਕਿਤਾਬ ਪੜ੍ਹ ਕੇ ਬੈਠਾ ਸਕੂਲ ਦੀ ਕਿਤਾਬ ਤੋਂ ਬਗੈਰ ਜਾਂ ਕੋਈ ਇਤਿਹਾਸ ਦੀ ਜਾਂ ਕਦੀ ਬੈਠਾ ਵਾ? ਜਾਂ ਕੋਈ ਕਦੀ ਤੁਸੀਂ ਕਹਾਣੀ ਸੁਣਾਈ ਆਪਣੇ ਬੱਚੇ ਨੂੰ, ਸਾਖੀ ਸੁਣਾਈ ਰਾਤ ਨੂੰ?
ਬਿਲਕੁਲ।
ਨਹੀਂ ਨਾ ਸੁਣਾਈ ਕਿ ਸੁਣਾਈ ਆ? ਹੈ?
ਬਿਲਕੁਲ ਜੀ, ਨਹੀਂ।
ਹਾਂ, ਤੇ ਜੇ ਹਰ ਇੱਕ ਦੇ ਹੱਥ 'ਚ ਤੇ ਮੋਬਾਈਲ ਆ, ਤੇ ਜੇ ਕੋਈ ਮੋਬਾਈਲ ਤੇ ਜਾਂ ਕੋਈ ਛੋ- ਆਪਣਾ ਟੀਵੀ ਤੇ, ਯੂਟਿਊਬ ਤੇ ਇਹ ਫਿਲਮ ਵੇਖ ਕੇ ਕੋਈ ਆਪਣੇ ਇਤਿਹਾਸਕ ਪੱਖ ਤੋਂ ਜਾਣੂ ਹੋਊਗਾ ਤੇ ਕੋਈ ਮਾੜੀ ਗੱਲ ਨਹੀਂ।
ਹਾਂਜੀ। ਰੋਲ।
ਮੈਂ ਤੇ ਉਹੀ ਉਹਨਾਂ ਨੂੰ ਪਹਿਲਾਂ ਵੀ ਕੀਤੀ ਵੀ ਪਹਿਲਾਂ ਫਿਲਮ ਵੇਖੋ, ਜੇ ਕੋਈ ਨੀਕੀ ਹੈਗੀ ਤੇ ਬਹਿ ਕੇ ਗੱਲ ਕਰ ਲਈਏ, ਆਪਾਂ ਲੜਨਾ ਕਾਹਤੋਂ?
ਬਾਬਾ ਜੀ, ਕੀ ਖਾਸ ਕੀ ਲੱਗਾ?
ਖਾਸ ਤੇ ਇਹ ਲੱਗਾ, ਵੇਖੋ, ਜਿਹੜਾ ਐਕਟਰ ਆ ਉਹ ਆਪਣਾ ਪੰਜਾਬੀ ਪੁੱਤਰ ਆ। ਇੱਥੇ ਪ੍ਰਵਾਸੀ ਐਕਟਰਾਂ ਨੂੰ ਬਾਹੂਬਲੀ ਵਰਗੀ ਫਿਲਮ, ਹਾਂਜੀ, ਇਹ ਬਜਰੰਗੀ ਭਾਈਜਾਨ ਵਰਗੀ ਫਿਲਮ ਨੂੰ ਪੰਜਾਬ 'ਚ ਆਪਾਂ ਕਰੋੜਾਂ ਰੁਪਈਆ ਕਮਾ ਕੇ ਦਿੱਤਾ। ਜੇ ਆਪਣੇ ਪੰਜਾਬ ਦੇ ਪੁੱਤ ਨੇ ਆਪਣੇ ਪੰਜਾਬ ਦਾ ਹੀ ਭੂਗੋਲਿਕ ਇਤਿਹਾਸ ਜਿਹੜਾ ਪੁਰਾ- ਅਹ ਪਿਛਲੀਆਂ ਸਦੀਆਂ ਦਾ ਇਤਿਹਾਸ ਥੋੜਾ ਅੰਸ਼ਕ ਰੂਪ ਦੇ ਵਿੱਚ ਪੇਸ਼ ਕੀਤਾ ਵਾ, ਤੇ ਇਹਦੇ 'ਚ ਕੋਈ ਮਾੜੀ ਗੱਲ ਨਹੀਂ, ਇਹ ਬਹੁਤ ਚੰਗੀ ਗੱਲ ਆ।
ਪਹਿਲੀ ਵਾਰ ਹੋਇਆ ਬਾਬਾ ਜੀ ਜਿਵੇਂ ਜੈਕਾਰੇ ਲੱਗਦੇ ਥੀਏਟਰ ਦੇ ਬਾਹਰ, ਨਹੀਂ ਤਾਂ ਹਮੇਸ਼ਾ ਕੂਕਾਂ ਵੱਜਦੀਆਂ, ਸੀਟੀਆਂ ਵੱਜਦੀਆਂ ਜੀ।
ਜਾਂ ਮੈਂ ਤੇ ਉਹ ਤੁਹਾਨੂੰ ਕਹਿ ਰਿਹਾ ਵੀ ਅਸੀਂ ਤੇ ਆਪਣੇ ਇਤਿਹਾਸ 'ਚ ਹੀ ਪਹਿਲੀ ਵਾਰੀ ਥੀਏਟਰ ਤੇ ਆਏ ਆ। ਉਹ ਵੀ ਸਾਨੂੰ ਅਹ, ਚਲੋ ਉਹਨਾਂ ਮੁੰਡਿਆਂ ਨੇ ਕਿਹਾ ਵੀ ਤੁਸੀਂ ਇੱਕ ਵਾਰ ਫਿਲਮ ਵੇਖੋ, ਵੀ ਜੇ ਗਲਤ ਆ ਤੇ ਬਾਬਾ ਜੀ ਇਹਨੂੰ ਬੰਦ ਕਰ ਦਿੰਦੇ ਆ, ਜੇ ਹਾਂ ਸਹੀ ਆ ਤੇ ਇਹ ਦੂਸਰਾ ਮਾਰਾ ਵੀ ਇਹਨੂੰ ਚਾਲੂ ਰੱਖਿਆ ਜਾਵੇ। ਆਪਾਂ ਜਿਹੜੇ ਵੀਰ ਵਿਰੋਧ ਕਰਦੇ ਉਹਨਾਂ ਨੂੰ ਇਹੋ ਬੇਨਤੀ ਕਰਾਂਗੇ ਵੀ ਜੇ ਕੋਈ ਕਮੀ ਇਹਦੇ ਵਿੱਚ ਹੈਗੀ ਆ ਨਾ, ਉਹ ਬਹਿ ਕੇ ਗੱਲ ਕਰ ਲਓ, ਉਹ ਕਮੀਆਂ ਦੂਰ ਕੀਤੀਆਂ ਜਾ ਸਕਦੀਆਂ ਅਗਲੇ ਭਾਗ 'ਚ। ਤੇ ਇਹ ਫਿਲਮ ਫਿਲਹਾਲ ਵਧੀਆ ਵਾ, ਫਿਲਮ ਇਤਿਹਾਸ ਤੋਂ ਜਾਣੂ ਕਰਵਾਉਂਦੀ ਆ ਤੇ ਠੀਕ ਆ।
ਬਿਲਕੁਲ।